ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਇਜ਼ਰਾਈਲ ਵੱਲੋਂ ਵਿਸ਼ਵ ਪੱਧਰੀ ਵਿਰੋਧ ਦੇ ਬਾਵਜੂਦ ਗਾਜ਼ਾ ਤੇ ਤਾਬੜਤੋੜ ਹਮਲਿਆਂ ਕਾਰਨ ਜਾਨ ਮਾਲ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਅਜੇ ਲੰਘੀ 10 ਮਈ ਨੂੰ ਹੀ ਇਜ਼ਰਾਈਲ ਵੱਲੋਂ ਦੱਖਣੀ ਗਾਜ਼ਾ ਦਾ ਰਫਾਹ ਤੇ ਭਿਆਨਕ ਹਮਲੇ ਦੇ ਸਿੱਟੇ ਵਜੋਂ 1.10 ਲੱਖ ਤੋਂ ਵੱਧ ਲੋਕ ਉੱਥੋਂ ਭੱਜਣ ਲਈ ਮਜਬੂਰ ਹੋ ਗਏ, ਜਦਕਿ ਇਸ ਖੇਤਰ 'ਚ ਭੋਜਨ ਅਤੇ ਫਿਊਲ ਦੇ ਰੂਪ 'ਚ ਰਾਹਤ ਪਹੁੰਚਾਉਣ ਦੀ ਕਾਰਵਾਈ ਹੇਠਲੇ ਪੱਧਰ ਤੇ ਪਹੁੰਚ ਚੁੱਕੀ ਹੈ। ਵਰਣਨਯੋਗ ਹੈ ਕਿ ਇਸੇ ਸਾਲ ਮਾਰਚ 'ਚ ਅਮਰੀਕਾ ਸਰਕਾਰ ਨੇ ਇਜ਼ਰਾਈਲ ਫਲਸਤੀਨ ਟਕਰਾਅ ਨੂੰ ਖਤਮ ਕਰਨ ਲਈ ਟੂ ਨੇਸ਼ਨ ਸੋਲਿਊਸ਼ਨ ਦਾ ਸੁਝਾਅ ਪੇਸ਼ ਕੀਤਾ ਸੀ, ਜਿਸ ਤੇ ਰਾਸ਼ਟਰਪਤੀ joe biden ਨੇ ਵੀ ਸਹਿਮਤੀ ਪ੍ਰਗਟਾਈ ਸੀ। ਪਰ ਇਸ ਤੋਂ ਸਿਰਫ ਇੱਕ ਮਹੀਨੇ ਬਾਅਦ ਹੀ ਜਦੋਂ ਸੰਯੁਕਤ ਰਾਸ਼ਟਰ ਨੇ ਆਪਣੀ ਸਭਾ 'ਚ ਫਲਸਤੀਨ ਨੂੰ ਵੱਖ ਦੇਸ਼ ਮੰਨਣ ਸੰਬੰਧੀ ਪ੍ਰਸਤਾਵ ਪੇਸ਼ ਕੀਤਾ, ਤਾਂ ਸਭ ਮੈਂਬਰ ਦੇਸ਼ਾਂ ਨੇ ਇਸ ਪ੍ਰਸਤਾਵ ਨੂੰ ਪ੍ਰਵਾਨ ਕੀਤਾ, ਪਰ ਅਮਰੀਕਾ ਨੇ ਇਸ ਨੂੰ ਵੀਟੋ ਕਰ ਦਿੱਤਾ। ਰਾਸ਼ਟਰਪਤੀ joe biden ਦੀ ਇਹ ਬਹੁਤ ਔਖੀ ਸਥਿਤੀ ਹੈ, ਕਿਉਂਕਿ ਦੇਸ਼ ਦੀ ਅੰਦਰੂਨੀ ਸਿਆਸਤ 'ਚ ਰਵਾਇਤੀ ਪੱਖੋਂ ਉਹਨਾਂ ਦੇ ਸਭ ਸੰਸਦ ਮੈਂਬਰ, ਭਾਵੇਂ ਉਹ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧ ਰੱਖਦੇ ਹੋਣ ਜਾਂ ਰਿਪਬਲਿਕਨ ਪਾਰਟੀ ਨਾਲ, ਇਜ਼ਰਾਈਲ ਵੱਲ ਨੇ। ਅਸਲ 'ਚ ਫਲਸਤੀਨ ਤੇ ਇਜ਼ਰਾਈਲ ਦੇ ਹਮਲੇ ਨੂੰ ਲੈ ਕੇ ਅਮਰੀਕਾ ਦੀ ਨੀਤੀ ਕਦੇ ਇੱਧਰ ਤੇ ਕਦੇ ਉੱਧਰ ਵਾਲੀ ਹੈ ਤੇ ਉਹ ਕੋਈ ਸਪਸ਼ਟ ਸਟੈਂਡ ਨਹੀਂ ਲੈ ਰਿਹਾ। ਹਾਲਾਂਕਿ ਅਮਰੀਕਾ ਨੇ ਹੁਣ ਇਜ਼ਰਾਈਲ ਨੂੰ ਹਥਿਆਰ ਨਾ ਭੇਜਣ ਦੀ ਗੱਲ ਕਹੀ ਹੈ, ਪਰ ਅਸਲ 'ਚ ਅਮਰੀਕਾ ਵੱਲੋਂ ਇਜ਼ਰਾਈਲ ਨੂੰ ਹਥਿਆਰ ਭੇਜੇ ਜਾ ਰਹੇ ਨੇ ਤੇ ਉਸ ਦੀ ਸਫਾਈ 'ਚ ਇਹ ਕਿਹਾ ਜਾ ਰਿਹਾ ਹੈ ਕਿ ਕੁਝ ਹੀ ਹਥਿਆਰ ਭੇਜ ਰਹੇ ਹਾਂ। ਇਸ ਤਰ੍ਹਾਂ ਫਲਸਤੀਨ 'ਚ ਇਜ਼ਰਾਈਲ ਦੀ ਫੌਜੀ ਕਾਰਵਾਈ ਵਿਰੁੱਧ ਅਮਰੀਕਾ ਦੀਆਂ ਯੂਨੀਵਰਸਿਟੀਆਂ 'ਚ ਅੰਦੋਲਨ ਚੱਲ ਰਹੇ ਨੇ ਤੇ ਉੱਥੇ ਅਮਰੀਕਾ ਸਰਕਾਰ ਨੇ ਪੁਲਿਸ ਭੇਜ ਦਿੱਤੀ ਹੈ। ਉਸ ਤੋਂ ਅਮਰੀਕੀ ਨੌਜਵਾਨਾਂ 'ਚ ਇਜ਼ਰਾਈਲੀ ਕਾਰਵਾਈ ਵਿਰੁੱਧ ਪਾਏ ਜਾਂਦੇ ਰੋਸ ਦਾ ਅਨੁਮਾਨ ਲਾਇਆ ਜਾ ਸਕਦਾ ਹੈ। ਪਰ ਕਿਉਂਕਿ ਬਾਈਡਨ ਦੀ ਨਜ਼ਰ ਅਮਰੀਕਾ 'ਚ ਇਸੇ ਸਾਲ ਦੇ ਅੰਤ 'ਚ ਹੋਣ ਵਾਲੀਆਂ ਚੋਣਾਂ ਤੇ ਹੈ, ਉਹ ਇਹ ਕਹਿ ਕੇ ਇਸ ਸੰਬੰਧੀ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਸਮੱਸਿਆ ਦਾ ਟੂ ਨੇਸ਼ਨ ਸੋਲਿਊਸ਼ਨ ਦੇਖਣਾ ਚਾਹੀਦਾ ਹੈ, ਭਾਵ ਫਲਸਤੀਨ ਵੱਖ ਤੇ ਇਜ਼ਰਾਈਲ ਵੱਖ ਦੇਸ਼ ਹੋਣ। ਪਰ ਅਜਿਹਾ ਹੋਣਾ ਅਤਿਅੰਤ ਔਖਾ ਲੱਗਦਾ ਹੈ, ਕਿਉਂਕਿ ਇਜ਼ਰਾਈਲ ਇਸ ਤੇ ਸਹਿਮਤ ਨਹੀਂ ਹੋਣ ਵਾਲਾ। ਇਸ ਦਾ ਕਾਰਨ ਇਹ ਵੀ ਹੈ ਕਿ ਇਜ਼ਰਾਈਲ ਨੇ ਆਪਣੀਆਂ ਬਸਤੀਆਂ ਹਰ ਥਾਂ ਬਣਾਈਆਂ ਹੋਈਆਂ ਨੇ, ਭਾਵੇਂ ਉਹ ਫਲਸਤੀਨ ਦਾ ਗਾਜ਼ਾ ਹੋਵੇ ਜਾਂ ਵੈਸਟ ਬੈਂਕ ਇਲਾਕਾ ਹੀ ਕਿਉਂ ਨਾ ਹੋਵੇ। ਇੱਥੇ ਪਹਿਲਾਂ ਹੀ ਉੱਤਰੀ ਅਤੇ ਕੇਂਦਰੀ ਗਾਜ਼ਾ ਦਾ ਸਾਰਾ ਇਲਾਕਾ ਤਬਾਹ ਹੋ ਚੁੱਕਾ ਹੈ। ਉੱਥੇ ਹੁਣ ਇਜ਼ਰਾਈਲ ਨੇ ਦੱਖਣੀ ਗਾਜ਼ਾ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਉਹ ਉੱਥੇ ਸਭ ਫਲਸਤੀਨੀਆਂ ਨੂੰ ਭਜਾ ਕੇ ਸਾਰੇ ਇਲਾਕੇ ਨੂੰ ਆਪਣੇ ਨਾਲ ਜੋੜ ਲੈਣਾ ਚਾਹੁੰਦਾ ਹੈ। ਇਸ ਖੇਤਰ ਦੇ ਇਜ਼ਰਾਈਲ ਦੇ ਅਤਿਅੰਤ ਨੇੜੇ ਹੋਣ ਕਾਰਨ ਹੋ ਸਕਦਾ ਹੈ ਕਿ ਇਜ਼ਰਾਈਲ ਟੂ ਨੇਸ਼ਨ ਸੋਲਿਊਸ਼ਨ ਨੂੰ ਪ੍ਰਵਾਨ ਨਾ ਕਰੇ। ਇਜ਼ਰਾਈਲ ਤਾਂ ਵਨ ਨੇਸ਼ਨ ਦਾ ਸਿਧਾਂਤ ਹੀ ਮੰਨਦਾ ਆ ਰਿਹਾ ਹੈ ਅਤੇ ਵਨ ਨੇਸ਼ਨ ਵੀ ਅਜਿਹਾ ਜਿਸ 'ਚ ਸਭ ਯਹੂਦੀ ਹੋਣ। ਇਸ ਤਰ੍ਹਾਂ ਦੇ ਹਾਲਾਤ ਦਰਮਿਆਨ ਦੋਵਾਂ ਧਿਰਾਂ ਦਰਮਿਆਨ ਗੱਲਬਾਤ ਸ਼ੁਰੂ ਹੋਣੀ ਔਖੀ ਪ੍ਰਤੀਤ ਹੋ ਰਹੀ ਹੈ, ਜਦਕਿ ਇਜ਼ਰਾਈਲ ਦੇ ਨੇਤਾ ਤੇ ਉਸ ਦੇ ਬਹੁਗਿਣਤੀ ਲੋਕ ਫਲਸਤੀਨ ਨੂੰ ਇੱਕ ਦੇਸ਼ ਦਾ ਦਰਜਾ ਦੇਣ ਦੇ ਹੀ ਘੋਰ ਵਿਰੁੱਧ ਨੇ। ਅਮਰੀਕਾ 'ਚ ਰਹਿ ਰਹੇ ਭਾਰਤੀ ਭਾਈਚਾਰੇ ਲਈ ਚੰਗੀ ਖਬਰ ਹੈ। ਨਿਊਯਾਰਕ 'ਚ ਭਾਰਤ ਦੇ ਕੌਂਸੂਲੇਟ ਜਨਰਲ ਨੇ ਘੋਸ਼ਣਾ ਕੀਤੀ ਹੈ ਕਿ ਇਹ ਅਸਲ ਐਮਰਜੈਂਸੀ ਦੀ ਸਥਿਤੀ 'ਚ ਲੋਕਾਂ ਦੀ ਭਾਰਤ ਦੀ ਯਾਤਰਾ 'ਚ ਮਦਦ ਅਤੇ ਸਹੂਲਤਾਂ ਲਈ ਸਾਰੀਆਂ ਛੁੱਟੀਆਂ ਸਮੇਤ ਸਾਲ ਭਰ ਖੁੱਲ੍ਹਾ ਰਹੇਗਾ। ਦੂਜੇ ਸ਼ਬਦਾਂ 'ਚ ਕਹੀਏ ਤਾਂ ਨਿਊਯਾਰਕ 'ਚ ਭਾਰਤੀ ਵਣਜ ਦੂਤਘਰ ਨੇ ਐਮਰਜੈਂਸੀ ਲੋੜਾਂ ਲਈ ਛੁੱਟੀ ਵਾਲੇ ਦਿਨ ਵੀ ਖੁੱਲ੍ਹੇ ਰਹਿਣ ਦਾ ਐਲਾਨ ਕੀਤਾ ਹੈ। ਇਹ 10 ਮਈ ਤੋਂ ਛੁੱਟੀਆਂ ਦੌਰਾਨ ਦੁਪਹਿਰ 2 ਵਜੇ ਤੋਂ ਸ਼ਾਮ 4 ਵਜੇ ਤੱਕ ਖੁੱਲ੍ਹਾ ਰਹੇਗਾ। ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ। ਹਾਲਾਂਕਿ ਇਸ ਮਿਆਦ ਦੌਰਾਨ ਕੋਈ ਨਿਯਮਿਤ ਕੰਮ ਸੇਵਾਵਾਂ ਪ੍ਰਦਾਨ ਨਹੀਂ ਕੀਤੀਆਂ ਜਾਣਗੀਆਂ। ਨਿਊਯਾਰਕ 'ਚ ਰਹਿਣ ਵਾਲੇ ਭਾਰਤੀਆਂ ਲਈ ਹੁਣ ਐਮਰਜੈਂਸੀ ਲੋੜਾਂ ਲਈ ਛੁੱਟੀਆਂ ਦੌਰਾਨ ਵੀ ਦੂਤਘਰ ਖੁੱਲ੍ਹਾ ਰਹੇਗਾ। ਸ਼ੁੱਕਰਵਾਰ ਨੂੰ ਨਿਊਯਾਰਕ ਸਥਿਤ ਭਾਰਤੀ ਕੌਂਸੂਲੇਟ ਨੇ ਛੁੱਟੀਆਂ ਦੌਰਾਨ ਦਫ਼ਤਰ ਖੋਲ੍ਹਣ ਦੀ ਜਾਣਕਾਰੀ ਦਿੱਤੀ, ਪਰ ਇਹ ਸਿਰਫ ਐਮਰਜੈਂਸੀ ਕੰਮਾਂ ਲਈ ਹੀ ਖੁੱਲ੍ਹੇਗਾ। 10 ਮਈ ਤੋਂ ਛੁੱਟੀਆਂ ਵਾਲੇ ਦਿਨ ਦੂਤਾਵਾਸ ਦੁਪਹਿਰ 2 ਵਜੇ ਤੋਂ 4 ਵਜੇ ਤੱਕ ਖੁੱਲ੍ਹਾ ਰਹੇਗਾ ਔਰ ਇਸ ਦੇ ਲਈ ਉਸਨੇ ਇੱਕ ਐਮਰਜੈਂਸੀ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ। ਤੁਸੀਂ 9178157066 ਤੇ ਕਾਲ ਕਰਕੇ ਲੋੜੀਂਦੀ ਮਦਦ ਪ੍ਰਦਾਨ ਕਰ ਸਕਦੇ ਹੋ। ਇਸ ਦਾ ਮਕਸਦ ਉਹਨਾਂ ਕੰਮਾਂ ਨੂੰ ਕਰਨਾ ਹੈ ਜਿਨ੍ਹਾਂ ਨੂੰ ਅਗਲੇ ਦਿਨ ਤੱਕ ਟਾਲਿਆ ਨਹੀਂ ਜਾ ਸਕਦਾ। ਇਸ ਵਿੱਚ ਐਮਰਜੈਂਸੀ ਵੀਜ਼ਾ, ਐਮਰਜੈਂਸੀ ਸਰਟੀਫਿਕੇਟ ਤੇ ਉਸੇ ਦਿਨ ਭੇਜੇ ਗਏ ਕਿਸੇ ਦੇ ਮ੍ਰਿਤਕ ਸਰੀਰ ਦੀ ਆਵਾਜਾਈ ਲਈ ਯਾਤਰਾ ਦਸਤਾਵੇਜ਼ ਸ਼ਾਮਲ ਨੇ। ਕੌਂਸੂਲੇਟ ਨੇ ਦੱਸਿਆ ਕਿ ਐਮਰਜੈਂਸੀ ਵੀਜ਼ਾ ਲਈ ਐਮਰਜੈਂਸੀ ਸੇਵਾ ਫੀਸ ਲਈ ਜਾਵੇਗੀ। 62 ਸਾਲਾ ਰਿਚਰਡ ਸਲੇਮੈਨ, ਜਿਸ ਨੂੰ ਸੂਰ ਦੀ ਕਿਡਨੀ ਲਗਵਾਈ ਸੀਗੀ, ਉਸ ਦੀ ਅਮਰੀਕਾ ਦੇ ਮੈਸੇਚਿਊਸੇਟਸ ਰਾਜ 'ਚ ਮੌਤ ਹੋ ਗਈ। ਰਿਚਰਡ ਨੂੰ ਮਾਰਚ 'ਚ ਜੈਨੇਟਿਕ ਤੌਰ ਤੇ ਸੋਧੇ ਹੋਏ ਸੂਰ ਦੇ ਗੁਰਦੇ ਨਾਲ ਟਰਾਂਸਪਲਾਂਟ ਕੀਤਾ ਗਿਆ ਸੀ। ਡਾਕਟਰਾਂ ਨੇ ਕਿਹਾ ਸੀ ਕਿ ਇਹ ਗੁਰਦਾ ਘੱਟੋ-ਘੱਟ 2 ਸਾਲ ਤੱਕ ਰਿਚਰਡ ਦੇ ਸਰੀਰ 'ਚ ਠੀਕ ਤਰ੍ਹਾਂ ਨਾਲ ਕੰਮ ਕਰ ਸਕਦਾ ਹੈ। ਲਗਭਗ 2 ਮਹੀਨੇ ਬਾਅਦ ਰਿਚਰਡ ਦੀ ਮੌਤ ਹੋ ਗਈ। ਹੁਣ ਵਿਅਕਤੀ ਦੀ ਮੌਤ ਤੋਂ ਬਾਅਦ ਕਿਡਨੀ ਟਰਾਂਸਪਲਾਂਟ ਕਰਨ ਵਾਲੀ ਟੀਮ ਨੇ ਇੱਕ ਬਿਆਨ 'ਚ ਕਿਹਾ ਕਿ ਉਹ ਸਲੇਮੈਨ ਦੀ ਮੌਤ ਤੋਂ ਬਹੁਤ ਦੁਖੀ ਨੇ ਅਤੇ ਉਸ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਨੇ। ਹਾਲਾਂਕਿ ਟੀਮ ਨੇ ਇਹ ਵੀ ਕਿਹਾ ਕਿ ਉਹਨਾਂ ਕੋਲ ਅਜਿਹਾ ਕੋਈ ਸਬੂਤ ਨਹੀਂ ਹੈ ਕਿ ਟਰਾਂਸਪਲਾਂਟ ਦੀ ਵਜ੍ਹਾ ਨਾਲ ਹੀ ਉਸ ਦੀ ਮੌਤ ਹੋਈ ਹੈ। ਰਿਚਰਡ ਲੰਬੇ ਸਮੇਂ ਤੋਂ ਸ਼ੂਗਰ ਤੋਂ ਪੀੜਤ ਸੀ, ਜਿਸ ਕਾਰਨ ਉਸ ਦੀ ਕਿਡਨੀ ਖਰਾਬ ਹੋ ਗਈ ਸੀ। ਲਗਭਗ 7 ਸਾਲਾਂ ਤੱਕ ਡਾਇਲਸਿਸ ਤੇ ਰਹਿਣ ਤੋਂ ਬਾਅਦ 2018 ਚ ਮੈਸੇਚਿਊਸੇਟਸ ਜਨਰਲ ਹਸਪਤਾਲ 'ਚ ਉਹਨਾਂ ਨੂੰ ਇੱਕ ਇਨਸਾਨ ਦੀ ਕਿਡਨੀ ਟਰਾਂਸਪਲਾਂਟ ਕੀਤੀ ਗਈ ਸੀ, ਪਰ 5 ਸਾਲਾਂ ਦੇ ਅੰਦਰ ਉਹ ਫੇਲ ਹੋ ਗਈ। ਇਸ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਸੂਰ ਦੀ ਕਿਡਨੀ ਲਗਾਈ ਸੀ। ਰਿਚਰਡ ਨੂੰ ਜਿਸ ਸੂਰ ਦੀ ਕਿਡਨੀ ਲਗਾਈ ਗਈ ਸੀ, ਉਸ ਨੂੰ ਮੈਸੇਚਿਊਸੇਟਸ ਦੇ ਯੂਜੀਨੇਸਿਸ ਆਫ ਕੈਂਬਰਿਜ ਸੈਂਟਰ 'ਚ ਵਿਕਸਿਤ ਕੀਤਾ ਗਿਆ ਸੀ। ਡਾਕਟਰਾਂ ਨੇ ਸੂਰ ਤੋਂ ਉਹ ਜੀਨ ਕੱਢ ਦਿੱਤਾ ਸੀ ਜੋ ਇਨਸਾਨਾਂ ਲਈ ਖਤਰਾ ਬਣ ਸਕਦਾ ਸੀ। ਨਾਲ ਹੀ ਇਸ ਵਿੱਚ ਕੁਝ ਮਨੁੱਖੀ ਜੀਨ ਵੀ ਸ਼ਾਮਲ ਕੀਤੇ ਗਏ ਸਨ, ਜਿਸ ਨਾਲ ਇਸ ਦੀ ਸਮਰੱਥਾ ਵੱਧ ਗਈ ਸੀ। ਈਜੇਨੇਸਿਸ ਕੰਪਨੀ ਨੇ ਸੂਰ ਦੇ ਉਹਨਾਂ ਵਾਇਰਸਸ ਨੂੰ ਵੀ ਡੀਐਕਟਿਵ ਕਰ ਦਿੱਤਾ ਸੀ ਜਿਸ ਨਾਲ ਮਨੁੱਖਾਂ ਨੂੰ ਇਨਫੈਕਸ਼ਨ ਲੱਗ ਸਕਦੀ ਹੈ। ਚੀਨ ਪਿਛਲੇ ਵਿੱਤੀ ਸਾਲ 2023-2024 ਚ 118.4 ਬਿਲੀਅਨ ਡਾਲਰ ਦੇ ਦੁਵੱਲੇ ਵਪਾਰ ਨਾਲ ਭਾਰਤ ਦਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਰਿਹਾ ਹੈ।
ਚੀਨ ਨੇ ਭਾਰਤ ਨਾਲ ਵਪਾਰ ਦੇ ਮਾਮਲੇ 'ਚ ਅਮਰੀਕਾ ਨੂੰ ਪਿੱਛੇ ਛੱਡ ਦਿੱਤਾ ਹੈ। ਇਹ ਜਾਣਕਾਰੀ ਆਰਥਿਕ ਖੋਜ ਸੰਸਥਾ ਗਲੋਬਲ ਟ੍ਰੇਡ ਰਿਸਰਚ ਇਨੀਸ਼ੀਏਟਿਵ ਦੇ ਅੰਕੜਿਆਂ ਤੋਂ ਮਿਲੀ ਹੈ। ਭਾਰਤ ਅਤੇ ਅਮਰੀਕਾ ਵਿਚਾਲੇ ਦੁਵੱਲਾ ਵਪਾਰ 2023-24 'ਚ 118.3 ਅਰਬ ਡਾਲਰ ਸੀ। ਅਮਰੀਕਾ 2021, 2022 ਅਤੇ 2022-2023 'ਚ ਭਾਰਤ ਦਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਸੀ। ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਪਿਛਲੇ ਵਿੱਤੀ ਸਾਲ 'ਚ ਚੀਨ ਨੂੰ ਭਾਰਤ ਦਾ ਨਿਰਯਾਤ 8.7% ਵੱਧ ਕੇ 16.67 ਅਰਬ ਡਾਲਰ ਹੋ ਗਿਆ। ਭਾਰਤ ਦਾ ਨਿਰਯਾਤ ਲੋਹੇ, ਸੂਤੀ ਧਾਗੇ, ਕੱਪੜੇ, ਮੇਡ-ਅਪ, ਹੈਂਡਲੂਮ, ਮਸਾਲੇ, ਫਲ ਅਤੇ ਸਬਜ਼ੀਆਂ, ਪਲਾਸਟਿਕ ਅਤੇ ਲਿਨੋਲੀਅਮ ਵਰਗੇ ਖੇਤਰਾਂ 'ਚ ਵਧਿਆ ਹੈ। ਉੱਥੇ ਹੀ ਵਿੱਤੀ ਸਾਲ 'ਚ ਗੁਆਂਢੀ ਮੁਲਕ ਨਾਲ ਭਾਰਤ ਦਾ ਆਯਾਤ 3.4% ਵੱਧ ਕੇ 10.17 ਅਰਬ ਡਾਲਰ ਹੋ ਗਿਆ। ਦੂਜੇ ਪਾਸੇ ਅਮਰੀਕਾ ਨੂੰ ਨਿਰਯਾਤ 2023-24 'ਚ 1.32% ਘਟ ਕੇ 77.75 ਅਰਬ ਡਾਲਰ ਰਹਿ ਗਿਆ। 2022-2023 'ਚ ਇਹ 78.54 ਅਰਬ ਡਾਲਰ ਸੀ। ਅਮਰੀਕਾ ਤੋਂ ਭਾਰਤ ਦੀ ਦਰਾਮਦ ਲਗਭਗ 20% ਘਟ ਕੇ 40.8 ਅਰਬ ਡਾਲਰ ਰਹਿ ਗਈ ਹੈ। GTRI ਨੇ ਕਿਹਾ ਹੈ ਕਿ ਵਿੱਤੀ ਸਾਲ 2018-2019 ਤੋਂ 2023-2024 ਦੌਰਾਨ ਚੋਟੀ ਦੇ 15 ਵਪਾਰਕ ਭਾਈਵਾਲਾਂ ਨਾਲ ਭਾਰਤ ਦੇ ਵਪਾਰ 'ਚ ਮਹੱਤਵਪੂਰਨ ਤਬਦੀਲੀ ਆਈ ਹੈ। ਇਸ ਨੇ ਨਾ ਸਿਰਫ ਆਯਾਤ ਅਤੇ ਨਿਰਯਾਤ ਨੂੰ ਪ੍ਰਭਾਵਿਤ ਕੀਤਾ ਹੈ, ਬਲਕਿ ਵੱਖ-ਵੱਖ ਖੇਤਰਾਂ 'ਚ ਵਪਾਰ ਸਰਪਲਸ ਅਤੇ ਵਪਾਰ ਘਾਟੇ ਦੀ ਸਥਿਤੀ ਨੂੰ ਵੀ ਬਦਲ ਦਿੱਤਾ ਹੈ। ਇਸ ਦੌਰਾਨ ਚੀਨ ਨੂੰ ਨਿਰਯਾਤ 0.6% ਘਟ ਕੇ 16.66 ਅਰਬ ਡਾਲਰ ਰਹਿ ਗਿਆ, ਜੋ ਕਿ 16.75 ਅਰਬ ਡਾਲਰ ਸੀ। ਚੀਨ ਤੋਂ ਦਰਾਮਦ 44.7% ਵੱਧ ਕੇ 101.75 ਅਰਬ ਡਾਲਰ ਹੋ ਗਈ, ਜੋ ਕਿ 70.32 ਅਰਬ ਡਾਲਰ ਸੀ। GTRI ਦੇ ਸੰਸਥਾਪਕ ਅਜੇ ਸ਼੍ਰੀਵਾਸਤਵ ਨੇ ਕਿਹਾ ਕਿ ਦਰਾਮਦ 'ਚ ਇਸ ਵਾਧੇ ਨਾਲ ਵਪਾਰ ਘਾਟਾ ਵਧਿਆ ਹੈ, ਜੋ 2018-2019 'ਚ 53.57 ਅਰਬ ਡਾਲਰ ਤੋਂ ਵੱਧ ਕੇ 2023-2024 'ਚ 85.9 ਅਰਬ ਡਾਲਰ ਹੋ ਗਿਆ ਹੈ। ਇਸ ਦੇ ਉਲਟ ਉਸ ਸਮੇਂ ਦੌਰਾਨ ਅਮਰੀਕਾ ਨਾਲ ਵਪਾਰ 'ਚ ਵਾਧਾ ਵੇਖਿਆ ਗਿਆ। ਅਮਰੀਕਾ ਨੂੰ ਨਿਰਯਾਤ 47.9% ਵੱਧ ਕੇ 52.41 ਅਰਬ ਡਾਲਰ ਤੋਂ 77.52 ਅਰਬ ਡਾਲਰ ਹੋ ਗਿਆ। ਅਮਰੀਕਾ ਤੋਂ ਦਰਾਮਦ ਵੀ 14.7% ਤੋਂ ਵੱਧ ਕੇ 35.55 ਅਰਬ ਡਾਲਰ ਤੋਂ 40.78 ਅਰਬ ਡਾਲਰ ਹੋ ਗਈ। ਇਸ ਦੇ ਨਤੀਜੇ ਵਜੋਂ ਅਮਰੀਕਾ ਨਾਲ ਭਾਰਤ ਦਾ ਵਪਾਰ ਸਰਪਲਸ 16.86 ਅਰਬ ਡਾਲਰ ਤੋਂ ਵੱਧ ਕੇ 36.74 ਅਰਬ ਡਾਲਰ ਹੋ ਗਿਆ ਹੈ। ਮਿਸ USA ਨਿਓਲੀਆ ਵੋਇਗਟ ਅਤੇ ਮਿਸ ਟੀਨ USA Uma Sophia Srivastava ਨੇ ਇਸ ਹਫ਼ਤੇ ਐਲਾਨ ਕੀਤਾ ਕਿ ਉਹ ਆਪਣੇ ਆਪਣੇ ਖਿਤਾਬ ਛੱਡ ਦੇਣਗੀਆਂ। ਇਹਨਾਂ ਅਸਤੀਫਿਆਂ ਤੋਂ ਬਾਅਦ 72 ਸਾਲਾਂ 'ਚ ਪਹਿਲੀ ਵਾਰ ਅਜਿਹੀ ਸਥਿਤੀ ਪੈਦਾ ਹੋਈ ਹੈ, ਜਦਕਿ ਅਮਰੀਕਾ ਕੋਲ ਮਿਸ USA ਤੇ ਮਿਸ ਟੀਨ USA ਦਾ ਖਿਤਾਬ ਨਹੀਂ ਹੈ।
ਵੋਇਕਟ ਨੇ ਸਤੰਬਰ 2023 'ਚ ਇਹ ਖਿਤਾਬ ਜਿੱਤਿਆ ਸੀ ਤੇ ਉਹ ਤਾਜ ਪਹਿਨਣ ਵਾਲੀ ਵੈਨਜ਼ੂਏਲਾ ਮੂਲ ਦੀ ਪਹਿਲੀ ਅਮਰੀਕੀ ਸੀ। ਉਸਨੇ ਸੋਮਵਾਰ ਨੂੰ ਇੰਸਟਾਗ੍ਰਾਮ ਤੇ ਪੋਸਟ ਕੀਤਾ, "ਮੈਨੂੰ ਉਮੀਦ ਹੈ ਕਿ ਮੈਂ ਦੂਜਿਆਂ ਨੂੰ ਆਪਣੀ ਮਾਨਸਿਕ ਸਿਹਤ ਨੂੰ ਤਰਜੀਹ ਦੇਣ, ਉਹਨਾਂ ਦੀ ਆਵਾਜ਼ ਸੁਣਾਉਣ ਅਤੇ ਆਪਣੇ ਅਤੇ ਦੂਜਿਆਂ ਲਈ ਖੜ੍ਹੇ ਹੋਣ ਲਈ ਪ੍ਰੇਰਿਤ ਕਰਦੀ ਰਹਾਂਗੀ।" ਉਹਨਾਂ ਕਿਹਾ, "ਮੈਨੂੰ ਅਹਿਸਾਸ ਹੈ ਕਿ ਇਹ ਬਹੁਤ ਸਾਰੇ ਲੋਕਾਂ ਲਈ ਇੱਕ ਵੱਡਾ ਝਟਕਾ ਹੋ ਸਕਦਾ ਹੈ। ਆਪਣੀ ਸਰੀਰਕ ਤੇ ਮਾਨਸਿਕ ਸਿਹਤ ਨਾਲ ਕਦੇ ਸਮਝੌਤਾ ਨਾ ਕਰੋ।" ਭਾਰਤੀ ਮੈਕਸੀਕੋ ਮੂਲ ਦੀ ਸ਼੍ਰੀਵਾਸਤਵ ਨੇ ਵੀ ਪਿਛਲੇ ਸਤੰਬਰ 'ਚ ਤਾਜ ਪਹਿਨਿਆ ਸੀ। ਉਸ ਨੇ ਬੁੱਧਵਾਰ ਨੂੰ ਇੰਸਟਾਗ੍ਰਾਮ ਤੇ ਆਪਣੀ ਪੋਸਟ 'ਚ ਖਿਤਾਬ ਛੱਡਣ ਦਾ ਐਲਾਨ ਕੀਤਾ। ਉਸ ਨੇ ਕਿਹਾ, "ਮੈਨੂੰ ਲੱਗਦਾ ਹੈ ਕਿ ਮੇਰੀਆਂ ਨਿੱਜੀ ਕਦਰਾਂ ਕੀਮਤਾਂ ਹੁਣ ਸੰਗਠਨ ਨਾਲ ਮੇਲ ਨਹੀਂ ਖਾਂਦੀਆਂ।" ਇੱਕ ਵੇਟਰ ਦੀ ਸ਼ਰਮਨਾਕ ਕਰਤੂਤ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ। ਇਹ ਵੇਟਰ ਤੇ ਆਰੋਪ ਹੈ ਕਿ ਖਾਣੇ 'ਚ ਪੇਸ਼ਾਬ ਮਿਲਾਉਂਦਾ ਸੀ। ਮਾਮਲਾ ਅਮਰੀਕਾ ਦਾ ਹੈ। 21 ਸਾਲਾ ਜੇਸ ਕ੍ਰਿਸਚੀਅਨ ਹੈਂਸਨ ਨਾਂ ਦਾ ਸ਼ਖਸ ਵੇਟਰ ਦਾ ਕੰਮ ਕਰਦਾ ਸੀ। ਹਾਲਾਂਕਿ ਇੱਕ ਵੈਬਸਾਈਟ ਤੇ ਉਸ ਦੇ ਕਈ ਵੀਡੀਓ ਵਾਇਰਲ ਹੋਏ ਨੇ, ਜਿਸ 'ਚ ਉਹ ਰੈਸਟੋਰੈਂਟ ਦੇ ਖਾਣੇ 'ਚ ਪੇਸ਼ਾਬ ਕਰਦਾ ਦਿਖਾਈ ਦਿੱਤਾ ਹੈ। ਇੰਨਾ ਹੀ ਨਹੀਂ, ਉਹ ਖਾਣੇ ਨਾਲ ਆਪਣਾ ਪ੍ਰਾਈਵੇਟ ਪਾਰਟ ਵੀ ਰਗੜਦਾ ਸੀ। ਇਸ ਘਟਨਾ ਦੀ ਵੀਡੀਓ ਦੇਖਣ ਤੋਂ ਬਾਅਦ FBI ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਤੇ ਕਾਰਵਾਈ ਕਰਨ ਲਈ ਕਿਹਾ। FBI ਤੋਂ ਰਿਪੋਰਟ ਅਤੇ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਰੈਸਟੋਰੈਂਟ 'ਚ ਪਹੁੰਚੀ ਅਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਉਸ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਨੇ ਆਪਣਾ ਜੁਰਮ ਕਬੂਲ ਕਰ ਲਿਆ। ਦੱਸਿਆ ਗਿਆ ਕਿ ਕਈ ਵੀਡੀਓਜ਼ 'ਚ ਇਸ ਸ਼ਖਸ ਨੂੰ ਚਟਨੀ, ਮਠਿਆਈਆਂ ਤੇ ਹੋਰ ਚੀਜ਼ਾਂ ਤੇ ਪਿਸ਼ਾਬ ਕਰਦੇ ਦੇਖਿਆ ਗਿਆ। ਇੱਥੋਂ ਤੱਕ ਕਿ ਉਸਨੇ ਰੈਸਟੋਰੈਂਟ 'ਚ ਮੌਜੂਦ ਲਗਭਗ ਹਰ ਖਾਣੇ 'ਚ ਥੁੱਕਣ ਦਾ ਇੱਕ ਵੀਡੀਓ ਵੀ ਰਿਕਾਰਡ ਕੀਤਾ ਤੇ ਇਸ ਨੂੰ ਇੱਕ ਵੈਬਸਾਈਟ ਤੇ ਸਾਂਝਾ ਕੀਤਾ। ਹੁਣ ਪੁਲਿਸ ਨੇ ਇਸ ਮਾਮਲੇ 'ਚ ਕ੍ਰਿਸਚਨ ਹੈਂਸਨ ਨੂੰ ਗ੍ਰਿਫਤਾਰ ਕਰ ਲਿਆ ਹੈ। ਆਰੋਪੀ ਨੇ ਦੱਸਿਆ ਕਿ ਉਸ ਨੂੰ ਅਜਿਹਾ ਕਰਨ ਲਈ ਐਪ ਅਤੇ ਵੈਬਸਾਈਟ ਤੇ ਮੌਜੂਦ ਲੋਕਾਂ ਨੇ ਕਿਹਾ ਸੀ। ਉਹ ਅਜਿਹੇ ਵੀਡੀਓ ਦੇਖਣਾ ਚਾਹੁੰਦੇ ਸੀ। ਉਸ ਨੇ ਇਹ ਵੀ ਦੱਸਿਆ ਕਿ ਉਹ ਰੈਸਟੋਰੈਂਟ 'ਚ ਹੱਥਰੱਸੀ ਕਰਦਾ ਸੀ। ਹਾਲਾਂਕਿ ਇਹ ਵਿਅਕਤੀ ਇਸ ਰੈਸਟੋਰੈਂਟ 'ਚ ਬਹੁਤ ਘੱਟ ਦਿਨਾਂ ਤੋਂ ਕੰਮ ਕਰਦਾ ਸੀ। ਇਸ ਨੇ 26 ਮਾਰਚ ਤੋਂ ਕੰਮ ਸ਼ੁਰੂ ਕੀਤਾ ਅਤੇ 23 ਅਪ੍ਰੈਲ ਤੱਕ ਕੰਮ ਕੀਤਾ। ਇਸ ਦੌਰਾਨ ਰੈਸਟੋਰੈਂਟ 'ਚ ਖਾਣਾ ਖਾਣ ਵਾਲੇ ਲੋਕਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਇਕਵਾਡੋਰ 'ਚ ਸ਼ਨੀਵਾਰ ਨੂੰ ਇੱਕ ਬਾਰ 'ਚ ਜਨਮਦਿਨ ਦੇ ਜਸ਼ਨ ਦੌਰਾਨ ਗੋਲੀਬਾਰੀ ਹੋਈ। ਇਸ ਗੋਲੀਬਾਰੀ 'ਚ 8 ਲੋਕਾਂ ਦੀ ਮੌਤ ਹੋ ਗਈ। ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ। ਇਹ ਘਟਨਾ ਸਾਂਤਾ ਏਲੇਨਾ ਸੂਬੇ 'ਚ ਵਾਪਰੀ ਅਤੇ ਅਜੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਹਮਲਾ ਉਸੇ ਵਿਅਕਤੀ ਤੇ ਕੀਤਾ ਗਿਆ ਸੀ ਜਿਸ ਨੇ ਸਮਾਗਮ ਦਾ ਆਯੋਜਨ ਕੀਤਾ ਸੀ। ਸਥਾਨਕ ਪੁਲਿਸ ਨੇ ਦੱਸਿਆ ਕਿ ਹਮਲਾਵਰ ਇੱਕ ਟੈਕਸੀ ਅਤੇ ਦੋ ਮੋਟਰਸਾਈਕਲਾਂ 'ਚ ਸਫ਼ਰ ਕਰ ਰਹੇ ਸਨ। ਉਸ ਨੇ ਕੁਏਟੋ ਤੋਂ 185 ਮੀਲ ਦੱਖਣ ਪੱਛਮ 'ਚ ਚੰਦੂਏ ਸ਼ਹਿਰ 'ਚ ਇੱਕ ਬਾਰ 'ਚ ਗੋਲੀਬਾਰੀ ਕੀਤੀ। ਘਟਨਾ ਤੋਂ ਬਾਅਦ ਬਾਰ ਦੇ ਬਾਹਰ ਕੁਝ ਲਾਸ਼ਾਂ ਮਿਲੀਆਂ। ਪੁਲਿਸ ਨੇ ਦੱਸਿਆ ਕਿ ਮ੍ਰਿਤਕਾਂ 'ਚ ਪੰਜ ਪੁਰਸ਼ ਅਤੇ ਤਿੰਨ ਔਰਤਾਂ ਨੇ ਅਤੇ ਉਹਨਾਂ ਖਿਲਾਫ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਕੀਤਾ ਗਿਆ।
ਸੈਂਟਾ ਐਲੇਨਾ ਇਕੁਆਡੋਰ ਦੇ ਸਭ ਤੋਂ ਹਿੰਸਕ ਖੇਤਰਾਂ 'ਚੋਂ ਇੱਕ ਬਣ ਗਿਆ ਹੈ। ਇੱਥੇ ਤਿੰਨ ਬੰਦਰਗਾਹਾਂ ਨੇ ਤੇ ਇੱਥੋਂ ਅਕਸਰ ਨਸ਼ਿਆਂ ਦੀ ਤਸਕਰੀ ਹੁੰਦੀ ਹੈ। ਇੱਥੋਂ ਦੇ ਸਥਾਨਕ ਗਰੋਹ ਕਈ ਵਾਰ ਮੈਕਸੀਕਨ ਸਮਗਲਰਾਂ ਨਾਲ ਮਿਲ ਕੇ ਕੰਮ ਕਰਦੇ ਨੇ, ਜਿਸ ਕਾਰਨ ਹਾਲ ਹੀ ਦੇ ਸਾਲਾਂ 'ਚ ਕਤਲਾਂ 'ਚ ਤੇਜ਼ੀ ਨਾਲ ਵਾਧਾ ਹੋਇਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.